ਦੇ ਵਿੱਚ ਮੇਰੇ ਬਹੁਤ ਹੀ ਸਤਿਕਾਰ ਦੇ ਯੋਗ ਔਰ ਇਸ ਮਹਿਫਲ ਦੇ ਹੀਰੋ ਮੇਰੇ ਵੱਡੇ ਭਰਾ ਬਾਈ ਕਰਮਜੀਤ ਅਨਮੋਲ ਜੀ, ਸਾਡੇ ਲੋਕ ਸਭਾ ਦੇ ਇੰਚਾਰਜ ਬਾਈ ਧਰਮਜੀਤ ਰਾਮਿਆਣਾ ਜੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਪ੍ਰਧਾਨ ਬਾਈ ਜਸ਼ਨ ਬਰਾੜ ਜੀ, ਹਲਕਾ ਗਿੱਦੜਬਾਹਾ ਦੇ ਹਲਕਾ ਇੰਚਾਰਜ ਤੇ ਚੇਅਰਮੈਨ ਮਾਰਕੀਟ ਕਮੇਟੀ ਗਿੱਦੜਬਾਹਾ ਮੇਰੇ ਵੱਡੇ ਭਰਾ ਬਾਈ ਪ੍ਰਿਤਪਾਲ ਸ਼ਰਮਾ ਜੀ ਔਰ ਖਿੜਕੀਆਂ ਵਾਲਾ ਸਾਹਿਬ ਲਛਮਣ ਜੀ, ਚੇਅਰਮੈਨ ਜੈਤੋ, ਮੇਰੇ ਵੱਡੇ ਭਰਾ ਬਾਈ ਢੀਂਡਸਾ ਸਾਹਿਬ ਔਰ ਸਾਡੇ ਸਿਰ ਤੇ ਹਮੇਸ਼ਾ ਮਿਹਰ ਭਰਿਆ ਹੱਥ ਰੱਖਣ ਵਾਲੇ, ਜਿਨ੍ਹਾਂ ਤੋਂ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਸਿੱਖਿਆ ਹੈ ਔਰ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣ ਦੀ ਕੋਸ਼ਿਸ਼ ਕੀਤੀ ਹੈ, ਮੇਰੇ ਵੱਡੇ ਭਰਾ ਬਾਈ ਮਨਜੀਤ ਸਿੰਘ ਜੀ ਲਾਲੀ ਜੀ ਔਰ ਦਰਜਾ ਬਦਰਜਾ ਆਮ ਆਦਮੀ ਪਾਰਟੀ ਦੇ ਵਲੰਟੀਅਰ ਸਾਹਿਬਾਨ, ਕਿਉਂਕਿ ਕਿਸੇ ਸ਼ਾਇਰ ਨੇ ਲਿਖਿਆ ਹੈ, ਮੈਂ ਡਰਦਾ ਹਾਂ ਇਸ ਮਹਿਫਲ ਦੇ ਵਿੱਚ ਬੋਲਾਂ ਜਾਂ ਮੈਂ ਨਾ ਬੋਲਾਂ, ਮੈਂ ਡਰਦਾ ਹਾਂ ਇਸ ਮਹਿਫਲ ਦੇ ਵਿੱਚ ਬੋਲਾਂ ਜਾਂ ਮੈਂ ਨਾ ਬੋਲਾਂ, ਇੱਥੇ ਹਰ ਇੱਕ ਸ਼ਖਸੀਅਤ ਨਾਮੀ ਹੈ, ਮੈਂ ਕਿਹਦਾ ਕਿਹਦਾ ਨਾਂ ਬੋਲਾਂ। ਤੁਸੀਂ ਜਿੰਨੇ ਵੀ ਬਲਾਕ ਪ੍ਰਧਾਨ, ਪਿੰਡਾਂ ਦੀਆਂ ਇਕਾਈਆਂ ਦੇ ਸੈਕਟਰੀ ਸਾਹਿਬ ਔਰ ਜਿੰਨੇ ਵੀ ਯੂਥ ਦੇ ਔਰ ਸਾਡੇ ਇਸਤਰੀ ਵਿੰਗ ਦੇ, ਵਪਾਰ ਮੰਡਲ ਦੇ ਜਿੰਨੇ ਵੀ ਅਹੁਦੇਦਾਰ ਸਾਹਿਬਾਨ ਆਏ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ। ਮੇਰੇ ਤੋਂ ਪਹਿਲਾਂ ਬੋਲਦੇ ਹੋਏ ਸਾਰੇ ਬੁਲਾਰਿਆਂ ਨੇ ਬੜੇ ਵਿਸਤਾਰਪੂਰਵਕ ਔਰ ਅੱਛੇ ਸ਼ਬਦਾਂ ਨੂੰ, ਢੁਕਦੇ ਸ਼ਬਦਾਂ ਨੂੰ ਵਾਚਦੇ ਹੋਏ, ਬੋਲਦੇ ਹੋਏ ਬਾਈ ਕਰਮਜੀਤ ਦੀ ਸ਼ਖਸੀਅਤ ਤੋਂ ਜਾਣੂ ਕਰਵਾਇਆ ਹੈ। ਕਿਉਂਕਿ ਜਦੋਂ ਸਿਆਣੇ ਕਹਿੰਦੇ ਆ, ਕਿਸੇ ਬੰਦੇ ਦੇ ਕਰੈਕਟਰ ਬਾਰੇ ਜਾਣਨਾ ਹੋਵੇ ਤਾਂ ਉਹਦੇ ਪੁਰਾਣੇ ਦੋਸਤ ਵੇਖ ਲਓ ਕਿਹੜੇ ਆ। ਜੇ ਉਹ ਪੁਰਾਣੇ ਦੋਸਤਾਂ ਨਾਲ ਚੰਗੀ ਤਰ੍ਹਾਂ ਨਿਭ ਰਿਹਾ ਤਾਂ ਇਹਦਾ ਮਤਲਬ ਬੰਦਾ ਚੰਗਾ ਹੈ। ਬਾਈ ਕਰਮਜੀਤ ਅਨਮੋਲ ਦੀ ਮੈਂ ਗੱਲ ਕਰਦਾ ਔਰ ਅੱਜ ਦੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਉਹਨਾਂ ਦੇ ਚੰਗੇ ਦੋਸਤ, ਕਿਉਂਕਿ ਸ਼ੁਰੂ ਤੋਂ ਲੈ ਕੇ ਇਕੱਠੇ ਪੜ੍ਹੇ, ਇਕੱਠੇ ਸਟੇਜਾਂ ਸਾਂਝੀਆਂ ਕੀਤੀਆਂ, ਜ਼ਿੰਦਗੀ ਦੀ ਖੁਸ਼ੀ ਗਮੀ ਦੇ ਵਿੱਚ ਇੱਕ ਸਾਥ ਬਣ ਕੇ ਮੋਢੇ ਨਾਲ ਮੋਢਾ ਲਾ ਕੇ ਚੱਲੇ, ਤਾਂ ਇਸ ਤੋਂ ਪਤਾ ਲੱਗਦਾ ਵੀ ਇੰਨੀ ਲੰਮੀ ਮਿੱਤਰਤਾ ਨਿਭੀ ਹੈ, ਤਾਂ ਇਹਦਾ ਮਤਲਬ ਬਾਈ ਕਰਮਜੀਤ ਬੰਦਾ ਚੰਗਾ ਹੈ। ਇਸ ਕਰਕੇ ਸਾਨੂੰ ਬਹੁਤਾ ਕੁਝ ਕਹਿਣ ਦੀ ਲੋੜ ਨਹੀਂ ਪਿੰਡਾਂ ਦੇ ਵਿੱਚ, ਕਿਉਂਕਿ ਪਿੰਡਾਂ ਦੇ ਵਿੱਚ ਉਸ ਬੰਦੇ ਨੂੰ ਲੈ ਕੇ ਜਾਇਆ ਜਾਂਦਾ ਹੈ, ਪਿੰਡਾਂ ਦੇ ਵਿੱਚ ਉਸ ਬੰਦੇ ਬਾਰੇ ਦੱਸਿਆ ਜਾਂਦਾ ਹੈ ਜਿਹਦੇ ਬਾਰੇ ਲੋਕ ਜਾਣਦੇ ਨਾ ਹੋਣ, ਜਿਹਨੂੰ ਲੋਕ ਪਹਿਚਾਣਦੇ ਨਾ ਹੋਣ। ਔਰ ਬਾਈ ਕਰਮਜੀਤ ਅਨਮੋਲ ਤਾਂ ਛੋਟੇ ਹੁੰਦਿਆਂ ਤੋਂ, 16 ਸਾਲ ਦੀ ਉਮਰ ਤੋਂ ਲੈ ਕੇ ਘਰੋਂ ਨਿਕਲਿਆ ਤੇ ਵੱਡੇ ਵੱਡੀਆਂ ਫਿਲਮਾਂ ਦੇ ਵਿੱਚ ਵੱਡੇ ਵੱਡੇ ਕਰੈਕਟਰ ਦਾ ਰੋਲ ਅਦਾ ਕੀਤਾ ਔਰ ਪਿੰਡਾਂ ਦਾ ਬੱਚਾ ਬੱਚਾ ਜਾਣਦਾ ਹੈ ਕਿ ਕਰਮਜੀਤ ਅਨਮੋਲ ਕੌਣ ਆ। ਔਰ ਜਦੋਂ ਬਾਈ ਮੈਂ ਤੁਹਾਨੂੰ ਗੱਲ ਦੱਸਣੀ ਚਾਹੁੰਦਾ, ਜਦੋਂ ਟਿਕਟ ਅਨਾਉਂਸ ਹੋਈ ਹਲਕਾ ਫਰੀਦਕੋਟ ਦੀ, ਤਾਂ ਪਿੰਡਾਂ ਦੇ ਵਿੱਚੋਂ ਫੋਨ ਆਏ ਕਿ ਬਹੁਤ ਵਧੀਆ ਔਰ ਚੰਗਾ ਕੈਂਡੀਡੇਟ ਜਿਹੜਾ ਫਰੀਦਕੋਟ ਨੂੰ ਦਿੱਤਾ ਹੈ। ਇੱਕ ਤਾਂ ਉਹ ਹੁੰਦਾ ਜਿਹੜਾ ਤੁਹਾਡਾ ਆਪਦਾ ਪਰਿਵਾਰ ਤੁਹਾਡੀ ਸਿਫਤ ਕਰੇ ਕਿ ਹਾਂ, ਸਾਡਾ ਉਮੀਦਵਾਰ ਬਹੁਤ ਚੰਗਾ ਹੈ। ਜਦੋਂ ਵਿਰੋਧੀ ਤੁਹਾਡੀ ਸਿਫਤ ਕਰਨ ਕਿ ਸਾਨੂੰ ਇਹਦੇ ਬਰੋਬਰ ਦਾ ਕੋਈ ਉਮੀਦਵਾਰ ਹੈ ਨਹੀਂ ਸਾਡੇ ਕੋਲੇ, ਜਿਹਦੀ ਟੱਕਰ ਦਾ ਉਮੀਦਵਾਰ ਹੈ ਨਹੀਂ ਸਾਡੇ ਕੋਲੇ, ਤਾਂ ਇਹਦਾ ਮਤਲਬ ਤੁਸੀਂ ਲਿਖ ਕੇ ਲੈ ਲਓ, ਅੱਜ ਤੋਂ ਬਾਅਦ ਮੈਂ ਸਮਝਦਾ ਕਰਮਜੀਤ ਅਨਮੋਲ ਐਮਪੀ ਫਰੀਦਕੋਟ ਲਿਖਿਆ ਜਾਣਾ, ਐਮਪੀ ਫਰੀਦਕੋਟ। ਔਰ ਜਿੰਨਾ ਮੈਂ ਬਾਈ ਨੂੰ ਜਾਣਦਾ ਹੈ, ਜਿੰਨਾ ਮੈਂ ਬਾਈ ਬਾਰੇ ਸੋਚਿਆ, ਸਮਝਿਆ ਔਰ ਵੇਖਿਆ, ਪਰਖਿਆ, ਇਹਦੇ ਵਰਗਾ ਹੀਰਾ ਇਨਸਾਨ ਲੋਕ ਸਭਾ ਫਰੀਦਕੋਟ ਵਾਸਤੇ ਬਾਈ ਭਗਵੰਤ ਮਾਨ ਜੀ ਨੇ ਦਿੱਤਾ ਹੈ। ਔਰ ਮੈਂ ਮਾਨ ਸਾਹਿਬ ਦਾ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਐਡੀ ਵੱਡੀ ਜਿੱਤ ਦਾ ਜਿਹੜਾ ਸਿਹਰਾ ਹੈ, ਕਿਉਂਕਿ ਜਿੱਤ ਦਾ ਸਿਹਰਾ ਤਾਂ ਉਦੋਂ ਹੀ ਬੱਝ ਗਿਆ ਸੀਗਾ ਜਦੋਂ ਰੋਡ ਸ਼ੋਅ ਸ਼ੁਰੂ ਕੀਤਾ ਤੇ ਲਾਈਨਾਂ ਦੀਆਂ ਲਾਈਨਾਂ ਵਰਕਰਾਂ ਦੇ ਵਰਕਰ ਆ ਮੁਹਾਰੇ, ਜਦੋਂ ਬਾਬਾ ਫਰੀਦ ਦੀ ਧਰਤੀ ਦੇ ਉੱਪਰ ਮੱਥਾ ਟੇਕਣਾ ਸੀ ਫਰੀਦਕੋਟ, ਤਾਂ ਲੋਕ ਆ ਮੁਹਾਰੇ ਉਸ ਜਲਸੇ ਦੇ ਵਿੱਚ ਆਏ ਔਰ ਉਸ ਦਿਨ ਜਿੱਤ ਦਾ ਜਿਹੜਾ ਝੰਡਾ ਹੈ ਔਰ ਬਾਈ ਅਨਮੋਲ ਦਾ, ਉਹ ਗੱਡਿਆ ਗਿਆ ਸੀ। ਔਰ ਮੈਂ ਇੱਕ ਗੱਲ ਇੱਥੇ ਕਹਿਣੀ ਚਾਹੁੰਦਾ ਬਾਈ ਅਨਮੋਲ ਜੀ ਨੂੰ ਕਿ ਬਾਈ ਜੀ, ਸਾਡੇ ਕੋਲੇ ਹਲਕਾ ਰਾਮਪੁਰਾ ਦੀ ਮੇਰੇ ਕੋਲੇ 15 ਪਿੰਡਾਂ ਦੀ ਜ਼ਿੰਮੇਵਾਰੀ ਹੈ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੈ। ਔਰ ਮੈਂ ਆਪਦੀ ਜ਼ਿੰਮੇਵਾਰੀ ਇਹ ਦਿੰਦਾ ਹੈ ਕਿ ਮੈਂ ਖੂਨ ਪਸੀਨਾ ਇੱਕ ਕਰ ਦੂੰਗਾ ਤੁਹਾਨੂੰ ਜਿਤਾਉਣ ਵਾਸਤੇ, ਇੰਨੀ ਮੈਂ ਤੁਹਾਡੇ ਵੱਲ ਗਰੰਟੀ ਦਿੰਦਾ। ਔਰ ਸਾਡੇ ਜਿੰਨੇ ਵੀ ਆ ਵਰਕਰ ਬੈਠੇ ਆ, ਇਹ ਮੈਥੋਂ ਕਿਤੇ 100 ਗੁਣਾ ਵੱਧ ਕੇ ਹੈ। ਜੇ ਮੈਂ ਆਪਦਾ ਖੂਨ ਪਸੀਨਾ ਵਹਾਊਂਗਾ ਤਾਂ ਇਹ ਦਿਨ ਰਾਤ ਟੇਕੇ ਨਹੀਂ ਬੈਠਣ ਵਾਲੇ। ਇਹਨਾਂ ਗੱਲਾਂ ਦੀ ਮੈਂ ਤੁਹਾਨੂੰ ਜਿਹੜੀ ਜ਼ਿੰਮੇਵਾਰੀ ਲੈਂਦਾ, ਕਿਉਂਕਿ ਆਮ ਆਦਮੀ ਪਾਰਟੀ ਦੇ ਇਹ ਉਹ ਭਮੱਕੜ ਆ, ਭਗਵੰਤ ਮਾਨ ਸਾਹਿਬ ਦੇ ਉਹ ਭਮੱਕੜ ਆ, ਜਿਨ੍ਹਾਂ ਨੇ ਲੋਕ ਸਭਾ ਦੇ ਵਿੱਚ 14 ਤੋਂ ਲੈ ਕੇ ਫਿਰ 17 ਆਈ, ਫਿਰ 19 ਆਈ, ਫਿਰ 22 ਆਈ ਤੇ ਹੁਣ 24 ਵਾਲੀ ਲੋਕ ਸਭਾ ਆ ਚੁੱਕੀ ਹੈ। ਇਹ ਉਸੇ ਤਰ੍ਹਾਂ ਹੀ ਡਟੇ ਖੜੇ ਆ। ਔਰ ਮੈਂ ਅੱਜ ਫੇਰ ਇੱਕ ਗੱਲ ਦਾ ਤੁਹਾਡੇ ਨਾਲ ਤੁਹਾਡਾ ਧੰਨਵਾਦ ਕਰਦਾ ਹਾਂ ਕਿ ਤੁਸੀਂ ਲੋਕ ਸਭਾ ਫਰੀਦਕੋਟ ਦੀ ਟਿਕਟ ਨੂੰ ਯੈਸ ਕੀਤੀ ਔਰ ਇੱਥੇ ਆਏ ਹੋ, ਸਾਡੇ ਤੇ ਵਿਸ਼ਵਾਸ ਕੀਤਾ ਔਰ ਅਸੀਂ ਉਸ ਵਿਸ਼ਵਾਸ ਤੇ ਖਰੇ ਉਤਰਨ ਦੀ ਕੋਸ਼ਿਸ਼ ਕਰਾਂਗੇ। ਔਰ ਜਿੰਨੇ ਵੀ ਤੁਸੀਂ ਤੁਸੀਂ ਇੱਥੇ ਅੱਜ ਬਾਈ ਅਨਮੋਲ ਜੀ ਨੂੰ ਮਿਲਣ ਆਏ ਹੋ, ਜਿੰਨੇ ਤੁਸੀਂ ਇਹਨਾਂ ਨੂੰ ਆਸ਼ੀਰਵਾਦ ਔਰ ਸਾਥ ਦਾ ਭਰੋਸਾ ਦੇਣ ਵਾਸਤੇ ਆਏ ਹੋ, ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।